ਨੇਰ ਤੋਂ ਨੇਰ ਰਸਤਾ ਅੱਜ ਦਾ ਨਹੀਂ ਸਭ ਤੋਂ ਪਹਿਲਾ ਪੁਰਾਣਾ ਰਾਹ ਏ ਜਿਹੜਾ ਉਹ ਇਹ ਜਾਂਦਾ ਏ ਨੀਲੋ ਕੋ ਜਿਹੜਾ ਦਰਾਹੇ ਦਰਾਹੇ ਤੋਂ ਉੱਧਰ ਉਸ ਵੱਲ ਕਿਉਂਕਿ 1 ਕਰੋੜ ਜਿਹੜੀ ਸਿੱਧੀ ਉੱਧਰ ਸਮਰਾਲਾ ਰੋਡ ਜਾਂਦੀ ਹੈ ਚੰਡੀਗੜ੍ਹ ਤੋਂ ਇੱਕ ਆ ਦਿੱਲੀ ਵਾਲਾ ਆਪਣਾ ਹਾਈਵੇ ਆ ਗਿਆ ਨੈਸ਼ਨਲ ਹਾਈਵੇ ਇਹ ਜਾ ਰਿਹਾ ਇਹ ਦੋਨਾਂ ਨੂੰ ਜੋੜਨ ਨੂੰ ਰਸ਼ਵੀ ਘਟੇ ਜੋੜਨ ਨੂੰ ਆ ਜਮਤ ਖਾਲੇ ਰੋਡ ਸੜਕ ਪੈਂਦੀ ਆ ਇਹਦੇ ਤਕਰੀਬਨ ਜੇ ਮੈਂ ਇਹਨੂੰ ਗੱਲ ਕਰਾਂ ਤਾਂ ਤੁਸੀਂ ਮੜ ਰਿਹਾ ਹੈ 164 EB ਤੇ ਇਹ ਐਲਸੀ ਨੰਬਰ ਆ ਸਾਡਾ ਆਰਓਬੀ ਦਾ ਜਿਹੜਾ 164 A ਤਬਲੀਗ B ਹੁਣ ਤਕਰੀਬਨ ਜਿਹੜਾ ਆ ਤੁਹਾਨੂੰ ਪਤਾ ਟੋਲ ਵੀ ਲੱਗਿਆ ਸੀ ਪਿੱਛੇ ਲੱਗਿਆ ਹੋਇਆ ਜਾਂ ਹੁਣ ਨਹੀਂ ਲੱਗਿਆ ਹੋਣਾ ਕਦਮ ਹੋਣਾ ਬੰਦ ਹੋ ਗਿਆ ਉਹਦੋਂ 2014 ਚ ਮੈਂ ਕਿਸੇ ਦੀ ਸਰਕਾਰ ਦੀ ਗੱਲ ਨਹੀਂ ਕਰਦਾ ਕਿਸੇ ਦੀ ਵੀ ਹੋ ਸਕਦੀ ਆ 2014 ਚ 8 2007 ਨੂੰ ਇਹ ਜਿਹੜੀ ਆ ਸੜਕ ਬਣਨੀ ਸੀ ਤੇ ਜਿਹੜੀ ਉਹ ਕੰਪਨੀ ਸੀ ਜਿਨੇ ਇਹ ਸਾਰੀ ਸੜਕ ਬਣਾਈ ਆ ਉਹਦੇ ਵਿੱਚ ਹੀ ਉਹਨਿਆਂ ਆਹਰੂ ਵੀ ਬਣਾਉਣਾ ਸੀ ਉਹਦੇ ਚਲੋ ਉਸ ਤੋਂ ਬਾਅਦ ਕੀ ਹੋਇਆ ਕੀ ਨਹੀਂ ਹੋਇਆ ਕੰਮ ਜਿਹੜਾ ਏ ਉਹ ਤਕਰੀਬਨ ਉਹਨਾਂ ਦਾ 2021 14 ਤੋਂ ਲੈ ਕੇ 2021 ਤੱਕ ਕੀ ਕਲੇਸ਼ ਚੱਲਿਆ ਕੀ ਨਹੀਂ ਹੋਇਆ ਨਹੀਂ 2021 ਚ ਉਹ ਟਰਮੀਨੇਟ ਹੋ ਗਿਆ ਉਹਨਾਂ ਨੇ ਆਪਣੇ ਹੱਥ ਖੜੇ ਕਰਤੀਆ ਥੋੜਾ ਥੋੜੀਆਂ ਜਿਹੜੀਆਂ ਆਸਮਾਨ ਜਾਂ ਪਿਆਏ ਹੋਰ ਐਸਾ ਬੇਦਾਰ 14 ਤੋਂ 21 ਤੱਕ ਤਾਂ ਉਹ ਐ ਮੂਰਖਾਣਾ ਜੀ ਗਏ ਉਹ ਕੰਪਨੀ ਦਾ ਜਿਹੜਾ ਨਾਮ ਆ ਉਹ ਤਕਰੀਬਨ ਜਿਹੜਾ ਉਹਦਾ ਨਾਮ ਸੀ ਐਟਲਾਂਟਾ ਰੂਪਨ ਟੋਲਵੇ ਆਉਣਾ ਸੀ ਤੇ ਉਦੋਂ ਬਾਅਦ ਜਦੋਂ 21 ਤੱਕ ਕੋਈ ਗੱਲ ਨਾ ਹੋਈ ਉਦੋਂ ਬੰਦ ਕਿਉਂਕਿ ਸਾਡਾ ਇਹ ਤਕਰੀਬਨ ਤਿੰਨ ਪਟੜੀਆਂ ਤੁਸੀਂ ਤਿੰਨ ਪਟੜੀਆਂ ਦੇਖ ਰਹੇ ਹੋ ਤਿੰਨ ਪਟੜੀਆਂ ਤੇ ਸਾਡੀ 190 ਟ੍ਰੇਨਾਂ ਹੈ ਜਿਹੜੀਆਂ ਤਕਰੀਬਨ ਉਹ ਨਿੰਗਦੀਆਂ ਨੇ 190 ਟ੍ਰੇਨਾਂ ਤੇ ਜੇ ਉਹਦੇ ਨਾਲ ਅਸੀਂ ਸਾਡਾ ਇੱਕ ਹੁੰਦਾ ਏ TVU ਇਹਨੂੰ ਕਹਿੰਦੇ ਟ੍ਰੈਫਿਕ ਵਾਹਕਲ ਯੂਨਿਟ ਇਹਨੂੰ ਅਸੀਂ ਜਿੰਨੀਆਂ 190 ਟ੍ਰੇਨਾਂ ਨਾਲ ਮਲਟੀਪਲਾਈ ਕਰਦੇ ਹਾਂ ਜਿੰਨੀਆਂ ਕਾਰਾਂ ਉਰੇ ਨਿਕਲਦੀਆਂ ਉਸ ਦੀ ਜੇ ਔਸਤ ਕੱਢੀਏ ਤੇ ਤਕਰੀਬਨ ਉਹ 6 ਲੱਖ ਜਿਹੜੀ ਆ ਉਹ ਵਹੀਕਲਸ ਦੀ ਬਣ ਜਾਂਦੀ ਔਰੇ ਜਿਹੜਾ ਜਿੱਥੇ 1 ਲੱਖ ਹੋਵੇ ਉੱਥੇ ਵੀ ਅਸੀਂ ਜ਼ਿੰਮੇਵਾਰੀ ਰੇਲਵੇ ਵਾਲੇ ਲੈ ਲੈਨੇ ਆ ਵੀ ਇਹ ਪੁਲ ਹੁਣ ਅਸੀਂ ਬਣਾਵਾਂਗੇ ਤੇ ਇਹ ਜ਼ਿੰਮੇਵਾਰੀ ਤਕਰੀਬਨ ਇਹ ਮੈਂ ਸਮਝਦਾ ਸਾਰੀ ਜ਼ਿੰਮੇਵਾਰੀ ਅਸੀਂ ਜਦੋਂ ਲੈ ਲਈ ਵੀ 6 ਲੱਖ ਤਕਰੀਬਨ ਜੇ ਲਾਓ 3-4 ਤੋਂ ਹਜ਼ਾਰ ਜਿਹੜੀ ਗੱਡੀ ਆ ਰੋਜ਼ ਦੀ ਮੈਂ ਵੱਧ ਵੀ ਇਹ ਅੰਦਾਜ਼ਾ 22 ਦਾ ਲੱਗਿਆ ਹੋਇਆ ਵੀ 3 ਤੋਂ 4 ਰੋਜ਼ ਦੀ ਉਹਨਾਂ ਨਿਕਲਦੀ ਆ ਤੇ ਇਹ ਅਸੀਂ ਜ਼ਿੰਮੇਵਾਰੀ ਲੈ ਲਈ ਵੀ ਅਸੀਂ ਇਹ ਜਿਹੜਾ ਸਾਰੇ ਦਾ ਸਾਰਾ ਜਿੱਦਾਂ ਵੀ ਇਹ ਵੱਡਾ ਆਰੋਬੀ ਬਣੇਗਾ ਇਹਦੀ ਕੀਮਤ ਉਸ ਵੇਲੇ ਆਈ ਸੀ 74 70 .56 ਕਰੋੜ 70 ਕਰੋੜ 56 ਲੱਖ ਰੁਪਏ ਇਹਦੀ 29 224 ਨੂੰ ਇਹ ਫਾਈਨਲ ਹੋ ਗਿਆ ਇੱਥੇ ਜੁਆਇੰਟ ਸੱਤੇ ਰੇਲਵੇ ਅਸੀਂ ਇਹਦਾ ਅੱਗੇ ਪ੍ਰੋਸੈਸ ਸ਼ੁਰੂ ਕਰਤਾ ਅੰਦਾਜ਼ਾ ਲਾਓ ਤੁਸੀਂ ਕਿਸ ਤਰੀਕੇ ਨਾਲ ਖੱਜਲ ਖਵਾਰੀ ਕਰ ਰਹੇ ਆ ਇਹ ਤੁਹਾਨੂੰ ਮੈਂ ਦੱਸ ਰਿਹਾ ਜਿਹੜਾ ਪੂਰੀ ਟੀਮ ਆ ਗਈ 29 224 ਨੂੰ ਆ ਕੇ ਇਹ ਫੈਸਲਾ ਅਸੀਂ ਰੇਲਵੇ ਵਾਲਿਆਂ ਨੇ ਇਹ ਕਰ ਲਿਆ ਵੀ ਇਹਨੂੰ ਅਸੀਂ 70 ਕਰੋੜ 56 ਲੱਖ ਚ ਅਸੀਂ ਬਣਾਵਾਂਗੇ ਹੁਣ ਤਾਂ ਤਕਰੀਬਨ ਇਹ ਰੁਕ ਗਿਆ ਉਹਨੇ 100 ਕਰੋੜ ਤੱਕ ਜਾਊਗਾ ਇਹਦੇ ਨਾਲ ਕੋਈ ਜਿਹੜੀ ਅਪਰੋਚ ਰੋਡ ਆ ਉਹ ਅਸੀਂ ਬਣਾਵਾਂਗੇ ਕੋਈ ਸੀਵਰੇਜ ਆ ਪਾਣੀ ਦੀ ਸਮੱਸਿਆ ਹੈ ਉਹ ਅਸੀਂ ਬਣਾਵਾਂਗੇ ਜਿੰਨਾ ਚਿਰ ਇਹ ਬੰਦ ਰਹੂਗਾ ਉਨਾਂ ਚਿਰ ਜਿਹੜੀਆਂ ਦੂਜੀਆਂ ਕੋਈ ਵੀ ਰੋਡ ਕਿਉਂਕਿ ਬੰਦ ਹੋਊਗਾ ਕਿਸੇ ਪਾਸਿਓਂ ਤਾਂ ਆਉਣਾ ਜਾਣਾ ਹੈ ਉਹਦੀ ਜਿਹੜੀ ਸੜਕ ਦੀ ਮੁਰੰਮਤ ਉਹ ਸੜਕ ਦੀ ਦੇਖਭਾਲ ਅਸੀਂ ਉਹਨੂੰ ਠੀਕ ਕਰਾਂਗੇ ਜਿੰਨਾ ਚਿਰ ਇਹ ਪੁਲ ਬਣੂਗਾ ਉਦੋਂ ਬਾਅਦ ਹੈਂਡਓਵਰ ਆ ਚਿੱਠੀ ਪੱਤਰ ਕਰਦੇ ਕਰਦੇ ਆ ਇੰਨੀਆਂ ਚਿੱਠੀਆਂ ਆਏ ਜਿਹੜੀਆਂ ਅਸੀਂ ਹਰ ਰੋਜ਼ ਇਹਨਾਂ ਨੂੰ ਲੋਕੋ ਦੇਦੇ ਆ ਹਰ ਰੋਜ਼ ਇਹਨਾਂ ਨੂੰ ਕਹਿੰਦੇ ਆ ਵੀ ਭਾਈ ਇਹ ਕੰਮ ਕਰੋ ਇਹ ਕੰਮ ਕਰੋ 8 ਮਹੀਨੇ ਲਗਾਤਾਰ ਆ ਆ ਪੜੋਜੀ ਦੇ ਆ ਆ ਚਿੱਠੀਆਂ ਆਏ ਜਿਹੜੀਆਂ ਅਸੀਂ ਰੋਜ਼ ਇਹਨਾਂ ਨੂੰ ਪੰਜਾਬ ਸਰਕਾਰ ਨੂੰ ਅਸੀਂ ਰੋਜ਼ ਆ ਆ ਲਿਖਦੇ ਆ ਹੁਣ ਕੀ ਰੌਲਾ ਏ ਜਿਹੜਾ ਇਹਨਾਂ ਦਾ ਉਹ ਕੰਟਰੈਕਟਰ ਸੀ ਜਿਹਨੇ ਇਹ ਬਣਾਉਣਾ ਸੀ ਉਨੇ ਹੀ ਬਣਾਇਆ ਨਹੀਂ ਹੁਣ ਸਰਕਾਰ ਤੇ ਉਹਦੇ ਲਿਟੀਗੇਸ਼ਨ ਚਲੇ ਗਏ ਸਰਕਾਰ ਤੇ ਆ ਜਿਹੜੇ ਜਿਹੜਾ ਜਿਹੜੇ ਕੰਟਰੈਕਟਰ ਆ ਜਿਹਦਾ ਮੈਂ ਤੁਹਾਨੂੰ ਦੱਸਿਆ ਉਹ ਬਦੇ ਸੈਕਟਰੀ ਵੀ ਨੇ ਤੇ ਸੀਐਮ ਹਾਊਸ ਉੱਥੇ ਵੀ ਉਹ ਪ੍ਰਿੰਸੀਪਲ ਸੈਕਟਰੀ ਨੇ ਮਤਲਬ ਸੀਨੀਅਰ ਮੋਸਟ ਆਫੀਸਰ ਨੇ ਬਾਕੀ ਏਜੀ ਆਫਿਸ ਗੱਲਾਂ ਕੀਤੀਆਂ ਬਈ ਭਾਈ ਲੋਕਾਂ ਨੂੰ ਬਹੁਤ ਖੱਜਲ ਖਵਾਰੀ ਆ ਲੋਕੀ ਬਹੁਤ ਤਕਲੀਫ ਚ ਨੇ ਔਰ ਮੈਂ ਰੇਲਵੇ ਮਿਨਿਸਟਰਾਂ ਰੇਲਵੇ ਮਿਨਿਸਟਰ ਹੁੰਦੇ ਅਸੀਂ ਤੁਹਾਡੀ 1 ਰੁਪਈਆ ਨਹੀਂ ਲੱਗਣ ਦਿੰਦੇ ਜਿਹੜਾ ਵੀ ਪੋਲਾ ਜਿਹੜਾ ਵੀ ਬਣਾਉਣਾ ਉਹ ਮੈਂ ਐਜ਼ੇ ਰੇਲਵੇ ਮਿਨਿਸਟਰ ਮੇਰਾ ਕੰਮ ਉਹ ਵੀ ਪੰਜਾਬ ਨੂੰ ਰੇਲਵੇ ਮਿਨਿਸਟਰ ਮਿਲਿਆ ਹੋਵੇ ਤੇ ਆਪਣੇ ਲੁਧਿਆਣਾ ਜ਼ਿਲ੍ਹੇ ਚ ਕੋਈ ਪੁਲ ਨਾ ਰਹੇ ਜੇ ਦੂਜੀ ਮੁੱਖ ਮੰਤਰੀ ਸਾਹਿਬ ਨੇ ਤੁਸੀਂ ਆਪ ਸਾਰਿਆਂ ਨੇ ਸੁਣਿਆ ਅਮਰਸਰ ਕਿਹਾ ਵੀ ਭਾਈ ਰਮਜੀਤ ਬਿੱਟੂ ਤਾਂ ਐਮਪੀ ਆ ਐਮਐਲਏ ਆ ਮੰਤਰੀ ਆ ਇਹ ਰੇਲਵੇ ਦਾ ਇਹ ਕੋਈ ਪੁਲ ਪੜ ਬਣਾਵੇ ਠੀਕ ਆ ਗੱਲ ਉਹਨਾਂ ਦੀ ਪੁਲ ਬਣਾਉਣ ਤੇ ਹੀ ਆਏ ਪਰ ਗੱਲ ਇਹ ਆ ਵੀ ਜਿਹੜੀ ਪੰਜਾਬ ਸਰਕਾਰ ਦਾ ਮਹਿਕਮਾ ਪੀ ਡਬਲਯੂ ਡੀ ਆ ਉਹ ਸਿਰਫ ਜਿਹੜਾ ਡਿਜ਼ਾਈਨ ਬਣਿਆ ਉਹ ਡਿਜ਼ਾਈਨ ਤੇ ਅੱਜ ਤੱਕ ਸਾਈਨ ਨਹੀਂ ਕਰਨਾ ਕਰਨਾ ਕਰਨ ਦੇ ਰਿਹਾ ਕਿਉਂਕਿ ਅਖੀਰ ਜੇ ਅਸੀਂ ਇਹ ਪੁਲ ਬਣਾਉਣਾ ਇਹਨੇ ਉੱਤਰਨਾ ਤੱਕ ਜਾ ਕੇ ਪੀ ਡਬਲਯੂ ਡੀ ਦੀ ਸੜਕ ਤੇ ਆ ਨਾ ਉਹ ਤਾਂ ਪੰਜਾਬ ਸਰਕਾਰ ਦੀ ਹੈ ਇਧਰਲੇ ਰੋਪੜ ਵਾਲੇ ਪਾਸੇ ਵੀ ਪੁਲ ਆ ਸਾਰਾ ਸਾਡੇ ਕੋਲ ਹੈ ਇਧਰ ਵੱਲ ਨੂੰ ਤਾਂ ਪੀ ਡਬਲਯੂ ਡੀ ਦੀ ਸੜਕ ਆ ਉਹ ਜੇ ਇਧਰ ਨੂੰ ਉੱਤਰਨਾ ਤਾਂ ਪੀ ਡਬਲਯੂ ਡੀ ਦੀ ਸੜਕ ਆ ਇਹ ਮੈਂ ਆ ਪਿਛਲੇ ਆਖਰੀ ਮੀਟਿੰਗ ਜਿਹੜੀ ਹੋਈ ਆ ਉਹ ਆਖਰੀ ਮੀਟਿੰਗ ਇਹਨਾਂ ਨਾਲ ਕੀਤੀ ਆ ਜੀ ਆਖਰੀ ਮੀਟਿੰਗ ਆ ਜਿਹੜੀ ਹੁਣ ਵੀ ਸੁਣ ਲਓ ਜਿਹਦੇ ਵਿੱਚ ਇਹਨਾਂ ਦੇ ਸਾਰੇ 27 1 2025 ਨੂੰ ਜਦੋਂ ਮੈਂ ਦੇਖਿਆ ਵੀ ਐਨਓਸੀ ਦਾ ਕੋਈ ਰਾਏ ਨਹੀਂ ਦੇ ਰਹੇ ਤਾਂ ਮੈਨੂੰ ਕੋਈ ਸ਼ੌਕ ਨਹੀਂ ਸੀ ਮੀਡੀਆ ਮੁਰੇ ਅੱਜ ਸਾਨੂੰ ਆਉਂਦਾ ਕੁਝ মিডিਆ ਨੂੰ ਵਿੱਚ ਲਿਆ ਕੇ ਲੋਕਾਂ ਨੂੰ ਦੱਸਣ ਦਾ ਵੀ ਇਹ ਅੜਿੱਕਾ ਸਿੰਘ ਜਿਹੜੇ ਨੇ ਨਾ ਇਹ ਭਗਵੰਤ ਮਾਨ ਸਿੰਘ ਜਿਹੜੇ 24 ਘੰਟੇ ਸਿਰਫ ਗੱਪ 24 ਘੰਟੇ ਚੁਟਕਲੇ ਪਰ ਜੇ ਪੰਜਾਬ ਸਰਕਾਰ ਕੋਲ ਅਸੀਂ ਮੰਨਦੇ ਆ ਪੈਸਾ ਨਹੀਂਗਾ ਜਾਂ ਤਾਂ ਪੈਸਾ ਬਣਾਉਣ ਜੀ ਜੀ ਉਹਨਾਂ ਦਾ ਮਤਲਬ ਦਿਲ ਖੁਸ਼ ਹੋ ਕੇ ਅਸੀਂ ਕਹਾਂਗੇ ਸਵਾਗਤ ਕਰਾਂਗੇ ਜੇ ਹੁਣ ਪੈਸਾ ਨਹੀਂਗਾ ਆ ਸੜਕ ਦਾ ਹਾਲ ਦੇਖ ਹੀ ਲਿਆ ਤੁਸੀਂ ਕੀ ਹੈ ਬਿਲਕੁਲ ਤੇ ਅਸੀਂ 100 ਕਰੋੜ ਦਾ ਪੁਲ ਬਣਾਉਣ ਨੂੰ ਤਿਆਰ ਆ ਇੱਕ ਸਾਈਨ ਪੀਡਬਲਯੂਡੀ ਵਾਲੇ ਉਸ ਨਕਸ਼ੇ ਤੇ ਨਹੀਂ ਕਰਦੇ ਨਹੀਂ ਕਰਦੇ ਕਿਉਂ ਨਹੀਂ ਕਰਦੇ ਕਿਉਂਕਿ ਇਹਦੇ ਵਿੱਚ ਕੁਝ ਖਾਣ ਨੂੰ ਨਹੀਂ ਮਿਲਣਾ ਜੇ ਪੰਜਾਬ ਸਰਕਾਰ ਦੇ ਕੋਲ ਇਹ ਪੁਲ ਚੱਲਿਆ ਜਾਂਦਾ ਆਪਦੇ ਕੋਲ ਤਾਂ ਪੈਸੇ ਨਹੀਂ ਪਰ ਜੇ ਪੁਲੇ ਚਲੇ ਜਾਂਦਾ ਤੇ ਪੰਜਾਬ ਸਰਕਾਰ ਦੇ ਜਿਹੜੇ ਮੰਤਰੀ ਨੇ ਪੰਜਾਬ ਸਰਕਾਰ ਦੇ ਅਫਸਰ ਨੇ ਉਹਨਾਂ ਦੇ ਕੋਲੇ 100 ਕਰੋੜ ਚ ਜਿਹੜਾ ਮਹੀਨਾ ਬਣਨਾ ਹਫਤਾ ਬਣਨਾ ਉਹ ਪੈਸਾ ਕਿਵੇਂ ਜਾਊਗਾ ਉਹ ਉਹ ਲਾਲ ਟੱਪਦੀ ਆ ਲਾਲ ਚੌਂਦੀ ਆ ਉਹ ਕਹਿੰਦੇ ਅੰਕੀ ਹੁੰਦਾ ਨਾ ਨਾ ਮਤ ਰਾਲਾ ਰਾਤੇ ਨਾ ਰਾਦਾ ਤੇ ਇਹਨਾਂ ਕੋਲ ਤਾਂ 100 ਕਰੋੜ ਦਾ ਆਉਣਾ ਨਾ ਇਹਨਾਂ ਤੋਂ ਪੁਲ ਬਣਨਾ ਅਸੀਂ ਇਹ ਕਹਿੰਦੇ ਆ ਵੀ ਲਿਆਓ ਭਾਈ ਅਸੀਂ ਜਾਂ ਟੈਂਡਰ ਲਾਤਾ ਸਭ ਕੁਝ ਕਰਤੇ ਇੱਕ ਪੀਡਬਲਯੂਡੀ ਵਾਲੇ ਸਾਈਨ ਕਰਨੇ ਆ ਬਈ ਠੀਕ ਆ ਤੁਸੀਂ ਬਣਾਓ ਅੱਜ ਹੁਣ ਇਹ ਦੱਸ ਦਿਓ ਵੀ ਇਹ ਸਾਈਨ ਕਿਉਂ ਨਹੀਂ ਕਰਦੇ ਮੈਂ ਸਿੱਧਾ ਪੁੱਛਣਾ ਚਾਹਣਾ ਮੀਡੀਆ ਰਾਹੀਂ ਮੁੱਖ ਮੰਤਰੀ ਸਾਹਿਬ ਤੁਸੀਂ ਮੈਨੂੰ ਕਿਹਾ ਸੀ ਵੀ ਪੁਲ ਬਣਾਉਣ ਦਾ ਕੰਮ ਆ ਪਰ ਅੱਜ 2014 ਤੋਂ ਲੈ ਕੇ 21 ਤੱਕ ਪਹਿਲਾਂ ਸਾਰਿਆਂ ਨੇ ਇਹ ਕੰਮ ਕੀਤਾ 21 ਤੋਂ ਬਾਅਦ ਇੱਕ ਕੋਰਟ ਕੇਸ ਚ ਲਾ ਗਿਆ ਜਿਹੜਾ ਇਹ ਸੀਗਾ ਕੰਟਰੈਕਟਰ ਉਹ ਉਹਦੇ ਐਟਲੰਟਾ ਵਾਲਾ ਕੋਰਟ ਚ ਲਾ ਗਿਆ ਉਹ ਪੰਜਾਬ ਸਰਕਾਰ ਤੇ ਉਹਨਾਂ ਦੀ ਵਿੱਚ ਗੱਲ ਆ ਸਾਡਾ ਇਹ ਚ ਕੋਈ ਰੌਣਾ ਨਹੀਂਗਾ ਪਰ ਅਸੀਂ ਕਹਿੰਦੇ ਆ ਵੀ ਨਵੇਂ ਸਿਰਿਓਂ ਭਾਈ ਬਣਾ ਲਓ ਬਣਾ ਲਓ ਜਿੱਦਣ ਦਾ 8 ਮਹੀਨੇ ਹੋ ਗਏ ਜਿੱਦਣ ਦਾ ਮੈਂ ਮੰਤਰੀ ਬਣਿਆ ਤੀਜੀ ਸਰਕਾਰ ਬਣੀ ਆ ਮੋਦੀ ਸਾਹਿਬ ਦੀ ਕਿਹਕੇ ਥਾਗੇ ਕਿਹਕੇ ਥਾਗੇ ਵੀ ਅਸੀਂ 100 ਕਰੋੜ ਰੁਪਇਆ ਲਾ ਕੇ ਇਹਨੂੰ ਬਣਾਉਨੇ ਆ ਬਣਾਉਨੇ ਆ ਬਣਾਉਨੇ ਆ ਇੱਕ ਪੀ ਡਬਲਯੂ ਡੀ ਵਾਲੇ ਸਿਰਫ ਇੱਕ ਸਾਈਨ ਕਰਨੇ ਆ ਕਿਉਂਕਿ ਬਾਅਦ ਸਾਨੂੰ ਕਹਿਣਗੇ ਜੀ ਤੁਸੀਂ ਇਹ ਸਹੀ ਨਹੀਂ ਬਣਾਇਆ ਤੁਸੀਂ ਗਲਤ ਬਣਾਤਾ ਤੁਸੀਂ ਆ ਸੜਕ ਤੇ ਨਹੀਂ ਲਾਇਆ ਜੀ ਆ ਸੜਕ ਤੇ ਨਹੀਂ ਲਾਉਣਾ ਸੀ ਕਿਉਂਕਿ ਕੱਲ ਨੂੰ ਇਹ ਇਹ ਅਸੀਂ ਤਾਂ ਡਬਲ ਬਣਾ ਰਹੇ ਆ ਇਹਨੂੰ ਸਿੰਗਲ ਨਹੀਂ ਵੀ ਡਬਲ ਜਿਹੜਾ ਪੋਲਾ ਉਹ ਬਣੇਗਾ ਪਰ ਮੈਂ ਸਿਰਫ ਇਹੀ ਤੁਹਾਡੇ ਕੋਲ ਕਹਿਣਾ ਵੀ ਉਰੇ ਦੇ ਲੋਕ ਨਹੀਂ ਆਉਣ ਵਾਲੇ ਦਿਨਾਂ 'ਚ ਫਿਰ ਮੈਂ ਲੋਕਾਂ ਨੂੰ ਭਾਈ ਨਾਲ ਲੈ ਕੇ ਕੋਈ ਨਾ ਕੋਈ ਐਜੀਟੇਸ਼ਨ ਛੇੜਾਂਗੇ ਕੋਈ ਨਾ ਕੋਈ ਧਰਨੇ ਮਜਾਰੇ ਕਰਾਂਗੇ ਕਿਉਂਕਿ ਲੋਕਾਂ ਨੂੰ ਤਕਲੀਫ 'ਚ ਅਸੀਂ ਨਹੀਂ ਦੇਖ ਸਕਦੇ ਵੀ ਓਰੇ ਲੋਕ ਘੰਟਾ ਵਧੀਆ ਹੁਣ ਵੀ 5 ਮਿੰਟ ਹੋਏ ਆ ਆ ਖੁੱਲਿਆ ਸੀ ਲੈ ਫਿਰ ਬੰਦ ਹੋ ਗਿਆ ਬਿੱਟੂ ਜੀ 5 ਮਿੰਟ ਪਹਿਲਾਂ ਖੁੱਲਿਆ ਸੀ 190 ਟ੍ਰੇਨਾਂ ਲੰਘਣੀਆਂ ਓਰੇ 190 ਟ੍ਰੇਨਾਂ ਵਾਰ ਇਹ ਬੰਦ ਹੋਣਾ ਤੇ 190 ਵਾਰ ਲੋਕਾਂ ਨਾਲ ਓਰੇ ਖੱਜਲ ਖਵਾਰੀ ਹੋਣੀ ਆ ਤੇ ਉਹ ਜੇ ਇਹ ਇੱਥੇ ਪੁਲ ਬਣ ਜਾਊਗਾ ਕੀ ਦਾ ਫਾਇਦਾ ਜੀ ਇਹ ਕਿਸੇ ਲੀਡਰ ਦਾ ਕੋਈ ਫਾਇਦਾ ਹੈ ਜੀ ਸਿਰਫ ਇਹ ਆਪਣੀ ਕਿਸੇ ਦੀ ਇਹਨਾਂ ਦੇ ਕੋਆਰਡੀਨੇਸ਼ਨ ਨਹੀਂ ਹੈ ਮੁੱਖ ਮੰਤਰੀ ਨੂੰ ਪਤਾ ਹੀ ਨਹੀਂਗਾ ਕੀ ਕਰਨਾ ਕੀ ਨਹੀਂ ਕਰਨਾ ਜੋ ਮਨਮਰਜ਼ੀ ਅਫਸਰ ਕਰ ਰਹੇ ਆ ਤੇ ਮੈਂ ਤੁਹਾਡੇ ਲਈ ਕਹਿਣਾ ਵੀ ਜੇ ਇਹ ਸਾਈਨ ਨਹੀਂ ਕਰਦੇ ਤਾਂ ਫਿਰ ਲੋਕ ਜੋ ਕਹਿਣਗੇ ਉਹਨਾਂ ਨਾਲ ਰੱਖ ਕੇ ਕੋਈ ਇਹ ਇਹ ਖੱਦਲ ਖਵਾਦੀ ਤਾਂ ਹੋਣੀ ਦੇਣੀ ਇਹਨਾਂ ਨੂੰ ਫਿਰ ਅਗਲਾ ਜਿਹੜਾ ਸੰਘਰਸ਼ ਦਾ ਤਰੀਕਾ ਹੋਊਗਾ ਕਰਾਂਗੇ ਕਿਉਂਕਿ 8 ਮਹੀਨੇ ਮੈਂ ਕਹਿ ਕੇ ਥੱਕ ਗਿਆ ਕਹਿ ਕੇ ਕਰ ਗਿਆ ਕਰਨੇ ਕੱਲੇ ਚੀਫ ਨੇ ਉਹਨੂੰ ਜੀਪ ਸੈਕਟਰੀ ਤੇ ਅੱਜ ਤੱਕ ਸੈਕਟਰੀ ਸਾਈਨ ਨਹੀਂ ਕਰਾ ਸਕੇ ਤੇ ਮੁੱਖ ਮੰਤਰੀ ਤੇ ਚਲੋ ਹੁਣ ਇਹਨਾਂ ਕੰਈ ਲਾ ਲੀਆਂ ਕਹਿਣਾ ਹੀ ਕੀ ਹੈ ਕਿ ਜਿਹੜਾ ਐਟਲਾਂਟਾ ਨੇ ਕੋਈ ਕੋਰਟ ਦੇ ਵਿੱਚ ਸਟੇ ਟੂ ਵਗੈਰਾ ਲਈ ਜਿਹੜਾ ਕੰਮ ਰੋਕੀ ਉਹ ਤਾਂ ਸਰ ਜਿਹੜਾ ਰੌਲਾ ਏ ਐਟਲਾਂਟਾ ਦਾ ਜਿਹੜਾ ਇਹ ਰੌਲਾ ਪੰਜਾਬ ਸਰਕਾਰ ਨਾਲ ਆ ਬਿਲਕੁਲ ਤੁਸੀਂ ਠੀਕ ਕਹਿ ਰਹੇ ਹੋ ਬਿਲਕੁਲ ਤੁਸੀਂ ਠੀਕ ਕਹਿ ਰਹੇ ਹੋ ਵੀ ਉਹਨੇ ਆਪਣਾ ਜਿਹੜਾ ਉਹਨੂੰ ਘਾਟਾ ਪਿਆ ਜਿਹੜਾ ਕੰਮ ਨਹੀਂ ਹੋਇਆ ਉਹਨੇ ਇਹਨਾਂ ਤੋਂ ਉਹਨੇ ਇਹਨਾਂ ਤੇ ਕੇਸ ਕੀਤਾ ਹੋਇਆ ਉਹ ਕੇਸ ਨਾਲ ਇਹ ਪੁਲ ਦਾ ਤਾਂ ਕੋਈ ਲੈਣਾ ਦੇਣਾ ਨਹੀਂਗਾ ਪੁਲਦਾ ਉਹਦੇ ਨਾਲ ਕੀ ਲੈਣਾ ਦੇਣਾ ਏ ਜਿਹੜੀ ਉਹਦੇ ਨਾਲ ਲੜਾਈ ਚੱਲੂ ਉਹ ਤਾਂ 5 ਸਾਲ ਚੱਲੂ ਪਤਾ ਨਹੀਂ 10 ਸਾਲ ਚੱਲੂ ਪਤਾ ਨਹੀਂ 20 ਸਾਲ ਚੱਲੂ ਹਜੇ ਉਹ ਲੋਅਰ ਕੋਰਟ ਚਾ ਹਾਈ ਕੋਰਟ ਚ ਹਾਈ ਕੋਰਟ ਚ ਸੁਪਰੀਮ ਕੋਰਟ ਜਾਊ ਉਹ ਤਾਂ ਸਰਕਾਰ ਦੀਆਂ ਗੱਲਾਂ ਜਿਹੜੀਆਂ ਉਹ ਚਲਦੀਆਂ ਰਹਿੰਦੀਆਂ ਹੁੰਦੀਆਂ ਤੇ ਜਾਓ ਜਦੋਂ ਕੋਈ ਫੈਸਲਾ ਹੋਊਗਾ ਆਪਸ ਵਿੱਚ ਉਹਨਾਂ ਦਾ ਆਪਾਂ ਉਹਨਾਂ ਦੀ ਲੜਾਈ ਪਿੱਛੇ ਆਪਾਂ ਆਪਣਾ ਕਿੰਨਾ ਚਿਰ ਆਪਾਂ ਸਫਰ ਹੋਈ ਜਾਵਾਂਗੇ ਸਰਕਾਰ ਉਹ ਤਾਂ ਸਹਾਰਾ ਲੈ ਰਹੀ ਆ ਕੋਰਟ ਦਾ ਵੀ ਤਾਂ ਨਿਸ਼ਾਨ ਕਰੀ ਹੋਣੀ ਨਹੀਂ ਇਹ ਤਾਂ ਰੱਬ ਜਾਣੇ ਜੀ ਕੀ ਆ ਸਰਕਾਰ ਦੇ ਮਨ ਚ ਕੀ ਆ ਪਰ ਅਸੀਂ ਇਹ ਕਹਨੇ ਆਂ ਵੀ ਕੋਰਟ ਦੇ ਫੈਸਲੇ ਆ ਜਿਹੜੇ ਉਹ ਪੰਜਾਬ ਸਰਕਾਰ ਤੇ ਉਹ ਕੰਪਨੀਆਂ ਕੋਰਟ 'ਚ ਫੈਸਲੇ ਹੁੰਦੇ ਰਹਿਣਗੇ ਜਦੋਂ ਹੋਣਗੇ ਪਰ ਤੁਸੀਂ ਅੱਜ ਪੁਲਤਾ ਬਣਨ ਦੋ ਅੱਜ ਤੁਸੀਂ ਅਸੀਂ ਜਿਹੜਾ ਪੁਲ ਕਿਉਂ ਨਹੀਂ ਬਣਾ ਦਿੰਦੇ ਇਹ ਗੱਲ ਤੁਹਾਨੂੰ ਸਹਿਮਤ ਆ ਕੋਈ ਨਾ ਵੀ ਅਸਮ ਜੀ ਹੁਣ ਕਦੋਂ ਤੁਹਾਡੇ ਫਿਰ ਅਗਲੀ ਰਣਨੀਤੀ ਚਲੋ ਵੇਖੋ ਅੱਜ ਤੋਂ ਬਾਅਦ ਕਿਉਂਕਿ ਮੈਂ ਤਾਂ ਮੀਟਿੰਗਾਂ ਕਰਨ ਮੈਂ ਪਿਛਲੇ ਜਿਵੇਂ ਤੁਹਾਨੂੰ ਕਿਹਾ ਆਪਣੇ ਸਾਰੇ ਆਫੀਸਰ ਆਪਣਾ ਪਰਸਨਲ ਸਟਾਫ ਮੈਂ ਸੈਕਰੀਟੇਟ ਭੇਜਿਆ ਸੀ ਸੈਕਰੀਟੇਟ ਉੱਥੇ ਰਵੀ ਭਗਤ ਜੀ ਜਿਹੜਾ ਕੋਲ ਪੀ ਡਬਲਯੂ ਡੀ ਵਿਭਾਗ ਹੈ ਮੁੱਖ ਮੰਤਰੀ ਦੇ ਵੀ ਸਕੱਤਰ ਨੇ ਉਹਨਾਂ ਨੇ ਆਪ ਮੀਟਿੰਗ ਲਈ ਸੀ ਪਰ ਉਹ ਮੀਟਿੰਗ ਤੋਂ ਇਹ ਲੱਗਿਆ ਵੀ ਕਿਤੇ ਨਾ ਕਿਤੇ ਉਹਨਾਂ ਦੇ ਕੰਟਰੋਲ 'ਚ ਵੀ ਕੰਮ ਜਿਹੜਾ ਹੈ ਨੀਗਾ ਉਹਨਾਂ ਨੇ ਵੀ ਇਹ ਲੱਗਿਆ ਉਹਨਾਂ ਤੋਂ ਮਹਿਸੂਸ ਹੈ ਵੀ ਉਹ ਕਰਨ ਕਰਨ ਲਈ ਮੈਂ ਸਮਝਦਾ ਉਹ ਉਹ ਉਹਨਾਂ ਦੇ ਮਤਲਬ ਬੇਬਸ ਦੇਖੇ ਬੇਬਸ ਦੇਖੇ ਉਦੋਂ ਬਾਅਦ ਹੀ ਮੈਂ ਚੀਫ ਸੈਕਟਰੀ ਨਾਲ ਗੱਲ ਕੀਤੀ ਜਿਹੜੇ ਅੱਜ ਕੈਪਸ ਨੇ ਉਹਨਾਂ ਨੇ ਮੈਨੂੰ ਵਿਸ਼ਵਾਸ ਦਿਵਾਇਆ ਪਰ ਅੱਜ ਫੇਰ ਕੁਝ ਨਾ ਹੋਇਆ ਇਹ ਤਾਂ ਮੌਕੇ ਤੇ ਮੈਂ ਆਇਆ ਵੀ ਭਾਈ ਇਹ ਗੱਲ ਲੋਕਾਂ ਦੀ ਕਚਹਿਰੀ 'ਚ ਮੈਂ ਰੱਖਾਂ ਵੀ ਆਮ ਆਦਮੀ ਪਾਰਟੀ ਦੇ ਮੰਤਰੀ ਨੇ ਸੰਤਰੀ ਨੇ ਆਲਵਾ ਖੁਦ ਕਿੰਨੇ ਲੋਕ ਵਿਚਾਰੇ ਕਰਾ ਖਰਾਬ ਹੋ ਰਹੇ ਆ ਦੇਖੋ ਕਦਰ ਖਾਉਂਦੇ ਇੱਥੇ ਜਦੋਂ ਜਲਦੀ ਇਲਾਕੇ 'ਚ ਪਹੁੰਚੇ ਉਹ ਰਾਹ ਜਹਾਜ ਦਾ ਜਿਹੜਾ ਰੇਲਵੇ ਸਟੇਸ਼ਨ ਆ ਮੁਰਲੀਆਂ ਸਹੂਲਤਾਂ ਤੋਂ ਵੀ ਬਹੁਤ ਪਿੱਛੇ ਆ ਲੋਕਾਂ ਵੱਲੋਂ ਬਾਰ ਬਾਰ ਰਗੜਾ ਰਗਾ ਕੋਈ ਵੱਡੇ ਅਭਿਸ਼ੇਕ ਕੋਈ ਵੀ ਕਹੇ ਜਿੱਥੇ ਚੱਲੋ ਮੁੰਬਈ ਦੀ ਗੱਲੋ ਕੋਈ ਵੀ ਟ੍ਰੇਨ ਲੋਕਲ ਤੋਂ ਸਵੇਰ ਨਹੀਂ ਰੁਕਦੀ ਕੀ ਕਰਨ ਮੈਂ ਕਿਹਾ ਜੀ ਜੋ ਤੁਸੀਂ ਕਹੋਗੇ ਅੱਜ ਮੈਨੂੰ ਜੇ ਜੋ ਕੁਝ ਚਾਹੋਗੇ ਤੇ ਉਹ ਕੀ ਟ੍ਰੇਨਰ ਨੂੰ ਕੋਲ ਚੱਲ ਆਨ ਕਰੇਂਗਾ ਜੀ ਤੁਹਾਨੂੰ ਪੁੱਛ ਰਹੀ ਨਹੀਂ ਮੇਰਾ ਜੀ ਲੋਕੇ ਸਾਡਾ ਵਪਾਰ ਵਰਗ ਆ ਜੀ ਜਿਹੜਾ ਦਿੱਲੀ ਜਾਂਦਾ ਦਰਾਹੇ ਤੋਂ ਵਪਾਰ ਪਰ ਦਰਾਹੇ ਦਿੱਲੀ ਸਟੇਸ਼ਨ ਦੀ ਕੋਈ ਗੱਡੀ ਨਹੀਂ ਰੁਕਦੀ ਸਵਾਇਪ ਪੈਸੇਂਜਰ ਤੋਂ ਔਰ ਮੇਰੇ ਖਿਆਲ ਦੇ 5-7 ਸਾਲ ਦਾ 10 ਸਾਲ ਦਾ ਮੈਨੂੰ ਦੇਖਦੇ ਨੂੰ ਹੋਗੇ ਕਿ ਨਰਨਡਾ ਦਿੱਤੇ ਜਾਂਦੇ ਨੇ